ਬੀਤੀ ਦੇਰ ਰਾਤ ਲੁਧਿਆਣਾ ਦੇ ਮੌਚਪੁਰਾ ਬਾਜ਼ਾਰ ਵਿੱਚ ਇੱਕ ਵੱਡੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸ਼ਾਲਾਂ ਦੀ ਇੱਕ ਮਸ਼ਹੂਰ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਇੱਕ ਅਣਪਛਾਤਾ ਚੋਰ ਰਾਤ ਦੇ ਸਮੇਂ ਟੈਂਪੂ ਲੈ ਕੇ ਦੁਕਾਨ ਤੇ ਪਹੁੰਚਿਆ। ਉਸਨੇ ਦੁਕਾਨ ਦਾ ਸ਼ਟਰ ਤੋੜਿਆ, ਦੁਕਾਨ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਤੇ ਇਹ ਚੋਰ ਇਹ ਸਮਾਨ ਟੈਂਪੂ ਵਿੱਚ ਭਰ ਕੇ ਫਰਾਰ ਹੋ ਗਿਆ। ਦੁਕਾਨ ਦੇ ਮਾਲਕ ਨੂੰ ਇਸ ਹੋਈ ਘਟਨਾ ਦਾ ਸਵੇਰੇ ਪਤਾ ਲੱਗਾ, ਜਿਸ ਮਗਰੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਸ਼ਖਸ ਟੈਂਪੂ ਵਿੱਚ ਸਮਾਨ ਚੜਾਉਂਦਾ ਸਾਫ਼ ਦਿਖਾਈ ਦੇ ਰਿਹਾ ਹੈ। ਪੁਲਿਸ ਨੇ ਦੁਕਾਨ ਦੇ ਮਾਲਕ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਲਗਭਗ ਪੰਜ ਲੱਖ ਰੁਪਏ ਦਾ ਸਮਾਨ ਚੋਰੀ ਹੋਇਆ ਹੈ। ਪੁਲਿਸ ਨੇ ਫੁਟੇਜ ਆਪਣੇ ਕਬਜ਼ੇ ਵਿੱਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਇਸ ਮਾਮਲੇ ਦੀ ਗੁੱਥੀ ਸੁਲਝਾ ਲਈ ਜਾਵੇਗੀ। ਇਸ ਸਬੰਧ ਵਿੱਚ ਦੁਕਾਨਦਾਰ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਮੇਰੀ ਦੁਕਾਨ ਦਾ ਨਾਮ ਹੈ ਸੁਪਰੀਮ ਕਸ਼ਮੀਰ ਆਰਟ, ਮੌਚਪੁਰਾ ਬਾਜ਼ਾਰ 'ਚ ਮੇਰੀ ਦੁਕਾਨ ਹੈ ਸ਼ਾਲਾਂ ਦੀ।
ਜੀ।
ਅਤੇ ਮੈਂ ਸ਼ਾਲਾਂ ਦਾ ਕੰਮ ਕਰਦਾ। ਸਵੇਰੇ ਜਦੋਂ ਅਸੀਂ ਨੌ ਚਾਲੀ 'ਤੇ ਦੁਕਾਨ ਖੋਲ੍ਹਣ ਲੱਗੇ ਤਾਂ ਦੁਕਾਨ 'ਚ ਸ਼ਟਰ ਦੇ ਤਾਲੇ ਨਹੀਂ ਸੀਗੇ, ਸ਼ਟਰ ਬੰਦ ਸੀਗਾ। ਤਾਲੇ ਤਿੰਨ ਮੇਰੇ ਤਾਲੇ ਲੱਗੇ ਹੋਏ, ਤਿੰਨੋਂ ਤਾਲੇ ਗਾਇਬ ਸੀਗੇ। ਅਤੇ ਅਸੀਂ ਜਦੋਂ ਦੁਕਾਨ ਖੋਲ੍ਹੀ ਤਾਂ ਖੋਲ੍ਹਦੇ ਸਾਰ ਦੇਖਿਆ ਕਿ ਦਸ ਖਾਨਿਆਂ 'ਚ ਮਾਲ ਨਹੀਂ ਹੈ। ਹੋਰ ਵੀ ਟੇਬਲ 'ਤੇ ਕੁਛ ਮਾਲ ਪਿਆ ਸੀਗਾ, ਉਹ ਵੀ ਮਾਲ ਨਹੀਂ ਹੈ। ਤਕਰੀਬਨ ਪੰਜ ਸੌ ਪੀਸ, ਪੰਜ ਸੱਤ ਸੌ ਪੀਸ ਘੱਟੋ ਘੱਟ ਉਹ ਚੱਕ ਕੇ ਲੈ ਕੇ ਗਿਆ ਹੈ ਸਾਡੀ ਦੁਕਾਨ ਤੋਂ। ਸ ਸ਼ੋਲ ਸਟੋਲ ਦਾ ਮਾਲ ਸੀਗਾ ਸਾਰਾ, ਵਧੀਆ ਮਾਲ ਸੀਗਾ, ਪਿਓਰ ਦਾ ਮਾਲ।
ਕੀ ਆਈਟਮ ਦਾ ਮਾਲ? ਜੀ।
ਅੱਜ ਕੱਲ੍ਹ ਸੀਜ਼ਨ ਕਰਕੇ ਅਸੀਂ ਵਧੀਆ ਮਾਲ ਰੱਖਿਆ ਸੀ ਅਤੇ ਸੀਜ਼ਨ ਕਰਕੇ ਰੱਖਿਆ ਸੀਗਾ।
ਹੂੰ।
ਇਨ ਦਾ ਮੀਨ ਟਾਈਮ ਸਵੇਰੇ ਪੰਜ ਚਾਲੀ ਦੇ ਕਰੀਬ ਕਰੀਬ ਉਹ ਆਏ ਸਾਡੇ ਦੁਕਾਨ ਦੇ ਅੰਦਰ। ਮੇਰੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਆ ਜਿਹੜੇ ਚੱਲ ਰਹੇ ਸੀਗੇ, ਅਤੇ ਸਵੇਰੇ ਆਏ ਉਹ ਤਕਰੀਬਨ ਪੰਜ ਚਾਲੀ 'ਤੇ ਅਤੇ ਅੱਠ ਮਿੰਟ ਉਹਨਾਂ ਨੇ ਚੋਰੀ ਕੀਤੀ ਪੂਰੀ।
ਜੀ। ਅੱਛਾ, ਅੱਠ ਮਿੰਟ ਦੇ ਵਿੱਚ ਸਾਰਾ ਕੁਛ?
ਹਾਂਜੀ।
ਕਿੰਨੇ ਬੰਦੇ ਸੀਗੇ ਜੀ?
ਅੰਦਰ ਤਾਂ ਇੱਕੋ ਹੀ ਬੰਦਾ ਆਇਆ, ਮਗਰ ਸਾਨੂੰ ਸ਼ੱਕ ਹੈ ਕਿ ਤਿੰਨ ਬੰਦੇ ਸੀ ਘੱਟੋ ਘੱਟ, ਅਤੇ ਉਹਨਾਂ ਕੋਲ ਸਾਈਕਲ ਵੀ ਸੀਗੀ, ਕਾਰ ਵੀ ਸੀਗੀ ਅਤੇ ਸਕੂਟਰ ਵੀ ਸੀਗਾ।
ਓਕੇ। ਓਕੇ।
ਤਿੰਨੋਂ ਚੀਜ਼ਾਂ ਸੀਗੀਆਂ। ਸਵਿਫਟ ਡਿਜ਼ਾਇਰ ਗੱਡੀ ਹੈਗੀ ਹੈ ਜਿਹਦੇ ਵਿੱਚ ਉਹ ਆਏ ਹੈ।
ਤੇ ਪੁਲਿਸ ਨੂੰ ਦਿੱਤੀ ਜਾਣਕਾਰੀ ਜੀ ਇਹਦੀ?
ਅਸੀਂ ਆਉਂਦੇ ਹੀ ਮੈਂ ਪਹਿਲੇ ਫੋਨ ਕਰਤਾ ਸੀਗਾ ਸੌ ਨੰਬਰ 'ਤੇ, ਅਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਸੌ ਬਾਰਾਂ 'ਤੇ ਜੋ ਵੀ ਮੇਰੀ ਕਾਲ ਵਗੈਰਾ ਹੋ ਗਈ, ਗੱਲ ਹੋ ਗਈ ਸੀਗੀ, ਅਤੇ ਉੱਥੋਂ ਮੈਂ ਕੰਪਲੇਂਟ ਨੋਟ ਕਰਾਈ ਸੀ ਉਹਨਾਂ ਨੂੰ, ਅਤੇ ਉਸ ਤੋਂ ਬਾਅਦ ਮੈਂ ਤਿੰਨ ਨੰਬਰ ਡਿਵੀਜ਼ਨ ਵੀ ਕੰਪਲੇਂਟ ਦੇ ਕੇ ਆਇਆ ਆਪਣੀ।
ਕੋਈ ਸੀਸੀਟੀਵੀ ਵਗੈਰਾ ਹੈਗੀ ਹੈ?
ਸੀ ਸੀ ਟੀ ਵੀ ਹੈਗੀ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀ ਅੰਦਰ ਦੀ ਹੈਗੀ ਹੈ।
ਪਰ ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਤਕਰੀਬਨ ਪੰਜ ਲੱਖ ਰੁਪਏ ਨੁਕਸਾਨ ਤਾਂ ਹੋ ਹੀ ਗਿਆ, ਮਿਨੀਮਮ ਪੰਜ ਲੱਖ ਦਾ ਮੰਨ ਲਓ, ਉੱਪਰ ਵੀ ਹੋ ਸਕਦਾ।
ਹਾਂ।
ਬਾਕੀ ਅਸੀਂ ਚੈੱਕ ਕਰ ਰਹੇ ਹਾਂ ਅਸੀਂ ਕੀ ਕੀ ਮਾਲ ਚੱਕਿਆ ਗਿਆ ਸਾਡਾ।
ਤੇ ਫਿਰ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਸਿਕਿਉਰਿਟੀ ਵਧਾਈ ਜਾਏ, ਇਹ ਤਾਂ ਬਹੁਤ ਜ਼ਿਆਦਾ ਹੁਣ ਨਜਾਇਜ਼ ਹੀ ਹੋਣ ਲੱਗ ਪਿਆ।
ਪਹਿਲਾਂ ਵੀ ਕੋਈ ਚੋਰੀ ਵਗੈਰਾ ਹੋਈ ਹੈ ਬਾਜ਼ਾਰ ਦੇ ਵਿੱਚ?
ਸਾਡੇ ਬਾਜ਼ਾਰ 'ਚ ਚੋਰੀ ਹੁੰਦੀ ਰਹਿੰਦੀ ਹਰ ਸਾਲ, ਕੋਈ ਨਾ ਕੋਈ ਚੋਰੀਆਂ ਚੱਲਦੇ ਰਹਿੰਦੀਆਂ।
ਠੀਕ ਹੈ ਜੀ।
ਜੀ।
ਹਾਂ, ਇਹ ਤਾਂ ਹੁਣ ਕੋਈ ਵੱਡੀ ਗੱਲ ਨਹੀਂ ਰਹਿ ਗਈ, ਕਦੀ ਕਿੱਥੇ ਕਦੀ ਕਿੱਥੇ ਚੋਰੀ ਹੋ ਜਾਂਦੀ ਹੈ। ਕੋਈ ਸੇਫਟੀ ਸਿਕਿਉਰਿਟੀ ਹੈ ਹੀ ਨਹੀਂ।
ਗਸ਼ਤ ਵਧਾਉਣੀ, ਗਸ਼ਤ ਵਧਾਉਣੀ।
ਗਸ਼ਤ ਤਾਂ ਰਾਤ ਨੂੰ ਕਰਨੀ ਚਾਹੀਦੀ ਹੈ।
ਜੀ।
ਅਤੇ ਚੌਕੀਦਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ, ਕਹਿੰਦਾ ਰਾਤੀ ਕੋਈ ਪੁਲਿਸ ਵਾਲਾ ਨਹੀਂ ਆਇਆ, ਅਤੇ ਉਹ ਜਿਹੜੇ ਚੋਰ ਹੈ ਉਹ ਪ੍ਰੋਫੈਸ਼ਨਲ ਹੋ ਗਏ ਹੈ ਅਤੇ ਉਹ ਪ੍ਰੋਫੈਸ਼ਨਲ ਤਰੀਕੇ ਨਾਲ ਚੋਰੀਆਂ ਕਰ ਰਹੇ ਹੁਣ।
ਜੀ।
ਠੀਕ।
ਉਹਨਾਂ ਨੂੰ ਖੌਫ ਹੀ ਕੋਈ ਨਹੀਂ ਰਹਿ ਗਿਆ।